ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ।
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਜੀ ਅੱਜ?
ਅੱਜ ਅਸੀਂ ਸਾਂਝਾ ਅਧਿਆਪਕ ਮੋਰਚਾ ਪੰਜਾਬ ਵੱਲੋਂ ਪਹਿਲਾਂ ਤੋਂ ਹੀ ਉਲੀਕੇ ਪ੍ਰੋਗਰਾਮਾਂ ਦੇ ਤਹਿਤ ਅੱਜ ਫਤਿਹਗੜ੍ਹ ਸਾਹਿਬ ਵਿਖੇ ਸਿੱਖਿਆ ਮੰਤਰੀ ਦਾ ਜਿਹੜਾ ਪੁਤਲਾ ਉਹ ਫੂਕਿਆ। ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਇਦਾਂ ਇਹਦੇ ਸਿੱਖਿਆ ਮੰਤਰੀ ਦੇ ਪੁਤਲੇ ਫੂਕੇ ਗਏ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹਦਾ ਘਿਰਾਓ ਕੀਤਾ ਗਿਆ, ਇਹਦੇ ਪਿੰਡ ਦੇ ਮਾਰਚ ਕੀਤਾ ਗਿਆ ਇਹਦੇ ਹਲਕੇ ਦੇ ਵਿੱਚ, ਤਾਂ ਸਾਂਝੇ ਅਧਿਆਪਕ ਮੋਰਚੇ ਨੇ ਉਹਨਾਂ ਨੇ ਮੀਟਿੰਗ ਦਾ ਸੱਦਾ ਦਿੱਤਾ। ਔਰ ਮੀਟਿੰਗ ਦੇ ਵਿੱਚ ਪਹਿਲਾਂ ਤਾਂ ਟਾਲ ਮਟੋਲ ਕੀਤੀ ਦੋ ਵਾਰੀ, ਉਸ ਤੋਂ ਬਾਅਦ ਜਦੋਂ ਮੀਟਿੰਗ ਕੀਤੀ ਵੀ ਹੈ ਤਾਂ ਉਹਦੇ ਵਿੱਚ ਇਹਦਾ ਰਵੱਈਆ ਬਿਲਕੁਲ ਨਿਖੇਧਾ ਨਿਖੇਧੀ ਵਾਲਾ ਰਵੱਈਆ ਸੀ, ਬਿਲਕੁਲ ਵਧੀਆ ਰਵੱਈਆ ਨਹੀਂ ਰਿਹਾ। ਔਰ ਜੋ ਵੀ ਗੱਲਾਂ ਟੇਬਲ ਦੇ ਉੱਤੇ ਹੋਈਆਂ ਉਹਦੇ ਵਿੱਚੋਂ ਇੱਕ ਵੀ ਲਾਗੂ ਨਹੀਂ ਹੋਈ। ਸੋ ਅੱਜ ਅਸੀਂ ਪੁਤਲੇ ਫੂਕੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੇਕਰ ਸਿੱਖਿਆ ਮੰਤਰੀ ਦਾ ਜਿਹੜਾ ਰਵੱਈਆ ਅਜੇ ਵੀ ਨਾ ਬਦਲਿਆ ਔਰ ਜਿਹੜੇ ਅਧਿਆਪਕ ਹਿੱਤਾਂ ਦੇ, ਮੁਲਾਜ਼ਮ ਹਿੱਤਾਂ ਦੇ ਰਾਖੀ ਆ ਜਿਹੜੀ ਅਸੀਂ ਸਾਂਝਾ ਮੋਰਚਾ ਕਰਨ ਜਾਣਦਾ, ਜੇਕਰ ਇਹਨੇ ਉਹ ਹਿੱਤਾਂ ਦੇ ਲਈ ਦਰਕਿਨਾਰ ਕਰਨ ਦਾ ਯਤਨ ਕੀਤਾ ਤਾਂ ਲਗਾਤਾਰ ਪ੍ਰੋਗਰਾਮ ਜਿਹੜਾ ਅੱਜ ਅਸੀਂ ਦੇ ਦਿੱਤਾ, ਇਹਦੇ ਹਲਕੇ ਦੇ ਵਿੱਚ ਲਗਾਤਾਰ ਝੰਡਾ ਮਾਰਚ ਹੋਣਗੇ। ਔਰ ਜਿਹੜੇ ਸਬਕ ਪਿਛਲੇ ਸਿੱਖਿਆ ਮੰਤਰੀਆਂ ਨੂੰ ਸਿਖਾਏ ਗਏ ਆ, ਜਿਹੜੇ ਨਹੀਂ ਗੱਲ ਸੁਣਦੇ ਸੀ, ਉਹਨਾਂ ਨੂੰ ਹਰਾਇਆ ਤੇ ਇਹਨੂੰ ਵੀ ਬੁਰੀ ਤਰ੍ਹਾਂ ਹਰਾਇਆ ਜਾਊਗਾ। ਇਸ ਕਰਕੇ ਅਸੀਂ ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਆ, ਭਾਵੇਂ ਮੁੱਖ ਮੰਤਰੀ ਆ, ਭਾਵੇਂ ਵਿੱਤ ਮੰਤਰੀ ਆ ਜਾਂ ਕੋਈ ਹੋਰ ਸੀਨੀਅਰ ਮੰਤਰੀ ਆ, ਜਿਹੜੇ ਇਹ ਆਪਣਾ ਰਵੱਈਆ ਠੀਕ ਕਰਨ, ਮੁਲਾਜ਼ਮ ਹਿੱਤਾਂ ਦੀ, ਲੋਕ ਹਿੱਤਾਂ ਦੀ ਗੱਲ, ਜਿਹੜੇ ਲੋਕਾਂ ਦੀ ਗੱਲ ਕਰਕੇ ਆਏ ਸੀ, ਭ੍ਰਿਸ਼ਟਾਚਾਰ ਨੂੰ ਬੰਦ ਕਰਨ ਦੀ ਗੱਲ ਕਰਕੇ ਆਏ ਸੀ, ਘਰ ਘਰ ਰੁਜ਼ਗਾਰ ਦੀ ਗੱਲ ਕਰਕੇ ਆਏ ਸੀ, ਉਹਨਾਂ ਮੁੱਦਿਆਂ ਨੂੰ ਆਪਣਾ ਪੂਰਾ ਕਰਨ ਵੱਲ ਧਿਆਨ ਦੇਣ। ਅਦਰਵਾਈਜ਼ ਇਹਨਾਂ ਨੂੰ ਜਿਵੇਂ ਆਇਆ ਵੱਡੀ ਗਿਣਤੀ 'ਚ, ਉਦਾਂ ਵੱਡੀ ਗਿਣਤੀ 'ਚ ਹਰਾ ਕੇ ਇਹਨਾਂ ਨੂੰ ਘਰ ਨੂੰ ਤੋਰਿਆ ਜਾਊਗਾ। ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ, ਜੈ ਭੀਮ।
ਅਸੀਂ ਸਾਂਝਾ ਅਧਿਆਪਕ ਮੋਰਚਾ ਪੰਜਾਬ ਦੇ ਵੱਲੋਂ ਲਗਾਤਾਰ ਪੰਜਾਬ ਦੇ ਸਿੱਖਿਆ ਮੰਤਰੀ ਜੀ ਨੂੰ ਪੰਜਾਬ ਦੇ ਅਧਿਆਪਕਾਂ ਦੇ ਮਸਲਿਆਂ ਦੇ ਉੱਤੇ ਬਹੁਤ ਵਾਰੀ ਮੀਟਿੰਗਾਂ ਵੀ ਕੀਤੀਆਂ, ਸਹਿਮਤੀਆਂ ਵੀ ਬਣੀਆਂ। ਉਹਨਾਂ ਸਹਿਮਤੀਆਂ ਬਣਨ ਦੇ ਬਾਵਜੂਦ ਉਹ ਲਾਗੂ ਨਹੀਂ ਹੋਈਆਂ। ਫਿਰ ਅਸੀਂ ਕਈ ਵਾਰੀ ਪ੍ਰੋਟੈਸਟ ਵੀ ਕੀਤੇ, ਪ੍ਰੋਟੈਸਟ ਤੋਂ ਬਾਅਦ ਮੀਟਿੰਗਾਂ ਮਿਲੀਆਂ, ਪਰ ਪਿਛਲੇ ਸਮੇਂ ਜਿਹੜੀ ਸਾਨੂੰ ਅਸੀਂ ਅਪ੍ਰੈਲ ਮਹੀਨੇ ਦੇ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਪ੍ਰੋਟੈਸਟ ਕੀਤਾ, ਉਹ ਤੋਂ ਬਾਅਦ ਮੀਟਿੰਗ ਦਿੱਤੀ ਗਈ। ਉਹ ਮੀਟਿੰਗ ਤੋਂ ਸਿੱਖਿਆ ਮੰਤਰੀ ਜੀ ਲਗਾਤਾਰ ਹੁਣ ਤੱਕ ਭੱਜ ਗਏ ਆ। ਤੇ ਔਰ ਇੱਥੋਂ ਤੱਕ ਕਿ ਨਾ ਤਾਂ ਸਾਡੇ ਅਧਿਆਪਕਾਂ ਦੇ ਵਿੱਤੀ ਮਸਲਿਆਂ ਦੇ ਉੱਤੇ ਕੋਈ ਗੌਰ ਕੀਤੀ ਗਈ ਆ, ਨਾ ਹੀ ਅਧਿਆਪਕਾਂ ਦੇ ਜਿਹੜੇ ਸਾਡੀਆਂ ਪ੍ਰਮੋਸ਼ਨਾਂ, ਵਿਭਾਗੀ ਮਾਮਲੇ ਆ, ਉਹ ਪੈਂਡਿੰਗ ਪਏ ਆ। ਇੱਥੇ ਪ੍ਰਿੰਸੀਪਲਾਂ ਦੀਆਂ, ਹੈੱਡਮਾਸਟਰਾਂ ਦੀਆਂ, ਬੀਪੀਓਜ਼ ਦੀਆਂ, ਅਧਿਆਪਕਾਂ ਦੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸਾਮੀਆਂ ਖਾਲੀ ਆ ਤੇ ਉਹਦੇ ਉੱਤੇ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ ਤੇ ਉਹਨਾਂ ਨੂੰ ਚੇਤਾ ਕਰਾਉਣ ਵਾਸਤੇ। ਔਰ ਦੂਸਰਾ ਇਹ ਆ ਕਿ ਪੁਰਾਣੀ ਪੈਨਸ਼ਨ ਦਾ ਵਾਅਦਾ ਸੀ, ਪੁਰਾਣੀ ਪੈਨਸ਼ਨ ਦੇ ਵਾਅਦੇ ਤੋਂ ਸਰਕਾਰ ਹਾਲੇ ਤੱਕ ਵੀ ਉਹਨੂੰ ਲਾਗੂ ਨਹੀਂ ਕੀਤਾ।
ਔਰ ਇਸੇ ਤਰ੍ਹਾਂ ਜਿਹੜੇ ਸਾਡੇ ਭੱਤੇ ਆ ਔਰ ਪੇ ਕਮਿਸ਼ਨ ਦੀ ਰਿਪੋਰਟ ਆ, ਉਹ ਪੈਂਡਿੰਗ ਪਈ ਆ।